ਗੁਰ ਸੇਵੀ ਆਹਨ ਸਹਜ ਦਰਸ਼ਨ ਪਰਸਿਐ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਨੂਰ ਅਰ ਸਹਾਂ ਕੁਲ ਸਹਾਂ ਤਉਦਰ ਦਿੱਠੀ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦੈ ਜਿਸੁ ਪਾਸ ਬਹਿਠਿਆ ਸੋਹੀਐ ਸਬਨਾਂ ਦਾ ਸਜਣ ਸੱਚ ਪਾਤਸ਼ਾਹ ਸਿਰ ਸਾਹਾਂਦੇ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦਾ ਵਿਸਾ